ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਜਲਾਲੀ ਨਾਮ ਦੇ ਵਿੱਚ ਆਪ ਸਭ ਜੀ ਨੂੰ ਪਿਆਰ ਭਰੀ ਜੈ ਮਸੀਹ ਦੀ। ਖੁਦਾਵੰਦ ਦਾ ਮੈਂ ਸ਼ੁਕਰ ਕਰਦਾ ਹਾਂ, ਇੱਕ ਹੋਰ ਸਮਾਂ ਖੁਦਾ ਨੇ ਦਿੱਤਾ ਤੁਹਾਡੇ ਸਭਨਾਂ ਦੇ ਰੂਬਰੂ ਹੋਣ ਦਾ। ਅੱਜ ਅਸੀਂ ਬਾਈਬਲ ਦੇ ਵਿੱਚੋਂ ਇੱਕ ਪੁਰਾਣੇ ਨੇਮ ਦੇ ਕੈਰੈਕਟਰ ਦੀ ਗੱਲ ਕਰਾਂਗੇ, ਜਿਹਦਾ ਨਾਮ ਹੈਗਾ ਕਾਲੇਬ। ਕਾਲੇਬ ਸਕਾਰਾਤਮਕਤਾ, ਵਿਸ਼ਵਾਸ, ਹਿੰਮਤ ਦਾ ਇੱਕ ਬਹੁਤ ਬਿਹਤਰੀਨ ਨਮੂਨਾ ਤੇ ਇਹਦੇ ਕੋਲੋਂ ਅਸੀਂ ਕਈ ਸਾਰੀਆਂ ਆਤਮਿਕ ਗੱਲਾਂ ਜਿਹੜੀਆਂ ਸਿੱਖ ਕੇ ਆਪਣੇ ਵਿਸ਼ਵਾਸ ਦੇ ਵਿੱਚ ਮਜ਼ਬੂਤ ਹੋ ਸਕਦੇ ਹਾਂ। ਇਹਨਾਂ ਕੁਝ ਸਬਕਾਂ ਨੂੰ ਮੈਂ ਅੱਜ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਆਓ ਪਹਿਲਾਂ ਝਾਤੀ ਮਾਰੀਏ ਕੈਲਬ ਦੇ ਬੈਕਗ੍ਰਾਉਂਡ ਦੇ ਬਾਰੇ ਔਰ ਝਾਤੀ ਮਾਰੀਏ ਉਹਦੇ ਜੀਵਨ ਦੇ ਬਾਰੇ। ਕੈਲਬ ਦੇ ਜੀਵਨ ਦੀ ਸ਼ੁਰੂਆਤ ਮਿਸਰ ਦੀ ਗੁਲਾਮੀ ਦੇ ਵਿੱਚ ਹੋਈ। ਗੁਲਾਮੀ ਦੇ ਵਿੱਚ ਉਹ ਪੈਦਾ ਹੋਇਆ ਔਰ ਜਦੋਂ ਇਹ ਪੈਦਾ ਹੋਇਆ ਸੀ, ਸ਼ਾਇਦ ਕਿਸੇ ਨੇ ਨਹੀਂ ਸੋਚਿਆ ਹੋਵੇਗਾ ਕਿ ਉਹ ਇਸ ਬਹੁਤ ਹੀ ਭਿਆਨਕ, ਖਤਰਨਾਕ ਗੁਲਾਮੀ ਦੇ ਵਿੱਚੋਂ ਛੁੱਟ ਸਕਦੇ ਨੇ। ਪਰ ਕਾਲਬ ਦੀ ਜ਼ਿੰਦਗੀ ਦੇ ਵਿੱਚ ਜਦੋਂ ਅਸੀਂ ਅੱਗੇ ਨੂੰ ਜਾਂਦੇ ਹਾਂ ਤੇ ਦੇਖਦੇ ਹਾਂ ਕਿ ਉਹਦੇ ਵਿਸ਼ਵਾਸ ਦੇ ਕਾਰਨ, ਉਹਦੇ ਸਕਾਰਾਤਮਕ ਸੋਚ ਦੇ ਕਾਰਨ, ਉਹਦੀ ਹਿੰਮਤ ਦੇ ਕਾਰਨ ਔਰ ਪਰਮੇਸ਼ਵਰ ਦੇ ਬਲ ਦੇ ਕਾਰਨ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਗੁਲਾਮੀ ਨੂੰ ਹਰਾਇਆ ਔਰ ਜਿੱਤ ਨੂੰ ਪ੍ਰਾਪਤ ਕੀਤਾ ਔਰ ਵੱਡੇ ਵੱਡੇ ਬੰਧਨਾਂ ਨੂੰ ਤੋੜ ਕੇ ਕਾਲਬ ਅੱਗੇ ਨੂੰ ਵਧਿਆ। ਸੋ ਪਹਿਲੀ ਗੱਲ ਜਿਹੜੀ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਇਹ ਆ ਕਿ ਕਈ ਵਾਰੀ ਅਸੀਂ ਸੋਚਦੇ ਹਾਂ ਕਿ ਮੇਰਾ ਜਿਹੜਾ ਬੈਕਗ੍ਰਾਉਂਡ ਆ, ਪਿਛੋਕੜ ਆ, ਉਹ ਬੜਾ ਅ, ਤਾਕਤਵਰ ਨਹੀਂ ਆ, ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਆ ਜਾਂ ਆਰਥਿਕ ਤੌਰ ਤੇ ਬਹੁਤ ਮਜ਼ਬੂਤ ਨਹੀਂ ਆ। ਪਰ ਜੇ ਤੁਸੀਂ ਜਿਉਂਦੇ ਪਰਮੇਸ਼ਵਰ ਦੇ ਨਾਲ ਜੁੜਦੇ ਹੋ, ਖੁਦਾਵੰਦ ਦੀ ਅਧੀਨਗੀ ਦੇ ਵਿੱਚ ਰਹਿੰਦੇ ਹੋ, ਉਹਦੇ ਤੇ ਵਿਸ਼ਵਾਸ ਕਰਦੇ ਹੋ, ਤੇ ਖੁਦਾਵੰਦ ਕਾਲਬ ਦੀ ਤਰ੍ਹਾਂ ਤੁਹਾਡੀ ਜ਼ਿੰਦਗੀ ਨੂੰ ਵੀ ਬਦਲਣ ਦੀ ਤਾਕਤ ਰੱਖਦਾ। ਅਸਲ ਦੇ ਵਿੱਚ ਕੀ ਹੋਇਆ ਸੀ, ਜਦੋਂ ਅਸੀਂ ਗਿਣਤੀ ਦੀ ਕਿਤਾਬ ਤੇਰਾਂ ਅਧਿਆਇ ਨੂੰ ਪੜ੍ਹਦੇ ਹਾਂ ਤੇ ਉੱਥੇ ਪਰਮੇਸ਼ਵਰ ਨੇ ਮੂਸਾ ਨੂੰ ਕਿਹਾ ਕਿ ਬਾਰਾਂ ਜਸੂਸਾਂ ਨੂੰ ਭੇਜਿਆ ਜਾਏ ਤਾਂ ਕਿ ਉਹ ਵਾਅਦਾ ਕੀਤੇ ਹੋਏ ਦੇਸ਼ ਦੇ ਵਿੱਚ ਜਾਣ ਔਰ ਉੱਥੋਂ ਦੀ ਖਬਰ ਲਿਆ ਕੇ ਮੂਸਾ ਔਰ ਇਸਰਾਈਲ ਦੇ ਲੋਕਾਂ ਨੂੰ ਦੇਣ। ਸੋ ਜਦੋਂ ਇਹਨਾਂ ਬਾਰਾਂ ਲੋਕਾਂ ਨੂੰ ਭੇਜਿਆ ਗਿਆ, ਬਾਰਾਂ ਖਾਸ ਚੁਣੇ ਹੋਏ ਵਿਅਕਤੀਆਂ ਨੂੰ ਭੇਜਿਆ ਗਿਆ, ਤਾਂ ਕਾਲਬ ਯਹੂਦਾ ਦੀ ਗੋਤ ਦੇ ਵਿੱਚੋਂ ਚੁਣਿਆ ਗਿਆ। ਯਹੋਸ਼ੂ ਯਹੋਸ਼ੂਆ ਵੀ ਉਹਦੇ ਨਾਲ ਸੀ ਤੇ ਦਸ ਹੋਰ ਲੋਕ ਸੀ। ਇਹ ਬਾਰਾਂ ਲੋਕ ਸੀ ਜਿਹੜੇ ਟੋਟਲ ਗਏ। ਜਦੋਂ ਇਹ ਵਾਪਸ ਆਏ ਤਾਂ ਦਸ ਲੋਕਾਂ ਨੇ ਵਾਪਸ ਆ ਕੇ ਇੱਕ ਬੁਰੀ ਰਿਪੋਰਟ ਦਿੱਤੀ, ਪਰ ਕਾਲਬ ਔਰ ਯਹੋਸ਼ੂਆ ਨੇ ਇੱਕ ਵਿਸ਼ਵਾਸ ਦੇ ਭਰੀ ਤੇ ਸਕਾਰਾਤਮਕ ਰਿਪੋਰਟ ਦਿੱਤੀ। ਜਿਹੜੇ ਦਸ ਲੋਕ ਸੀ, ਉਹਨਾਂ ਦੀ ਰਿਪੋਰਟ ਇਹ ਸੀ ਕਿ ਜੀ ਹਾਂ, ਉਹ ਦੇਸ਼ ਤਾਂ ਬਹੁਤ ਵਧੀਆ, ਔਰ ਉੱਥੇ ਦੁੱਧ ਤੇ ਸ਼ਹਿਦ ਦੀਆਂ ਨਦੀਆਂ ਵਗਦੀਆਂ ਨੇ, ਜਿਹੜਾ ਕਿ ਇੱਕ ਕਹਾਵਤ ਦੀ ਤਰ੍ਹਾਂ ਇਸਤੇਮਾਲ ਕੀਤੇ ਜਾਣ ਵਾਲਾ ਸ਼ਬਦ ਹੈ, ਜਿਹਦਾ ਮਤਲਬ ਕਿ ਉਹ ਦੇਸ਼ ਆਰਥਿਕ ਤੌਰ ਤੇ ਬੜਾ ਸੰਪੰਨ ਆ ਔਰ ਉੱਥੇ ਕਈ ਸਾਰੇ ਕੁਦਰਤੀ ਸਾਧਨ ਮੌਜੂਦ ਨੇ। ਸੋ ਜਦੋਂ ਦਸ ਲੋਕ ਜਿਹੜੇ ਇਹਨਾਂ ਦੇ ਨਾਲ ਗਏ ਸੀ, ਟੋਟਲ ਬਾਰਾਂ ਸੀਗੇ, ਵਾਪਸ ਆਏ ਤੇ ਉਹਨਾਂ ਨੇ ਬੁਰੀ ਖਬਰ ਇਹ ਦਿੱਤੀ ਕਿ ਅਸੀਂ ਉਸ ਦੇਸ਼ ਨੂੰ ਜਿੱਤ ਨਹੀਂ ਸਕਦੇ, ਉਸ ਦੇਸ਼ ਨੂੰ ਜਿੱਤਣਾ ਸਾਡੇ ਲਈ ਸੰਭਵ ਨਹੀਂ ਆ। ਉਹ ਡਰ ਗਏ ਸੀਗੇ ਉਹਨਾਂ ਦੇ ਸਾਈਜ਼ ਨੂੰ ਵੇਖ ਕੇ, ਉਹ ਡਰ ਗਏ ਸੀਗੇ ਉਹਨਾਂ ਦੇ ਗੜ੍ਹਾਂ ਨੂੰ ਵੇਖ ਕੇ, ਉੱਚੀਆਂ ਪਹਾੜੀਆਂ ਨੂੰ ਵੇਖ ਕੇ। ਔਰ ਉਹਨਾਂ ਨੇ ਰਿਪੋਰਟ ਦਿੱਤੀ ਇਸਰਾਈਲ ਦੇ ਲੋਕਾਂ ਨੂੰ, ਔਰ ਇਸਰਾਈਲ ਦੇ ਲੋਕ ਬੜੇ ਹੀ ਉਹਨਾਂ ਗੱਲਾਂ ਉਹਨਾਂ ਦੀਆਂ ਗੱਲਾਂ ਨੂੰ ਸੁਣ ਕੇ ਬੜੇ ਹੀ ਨਿਰਾਸ਼ ਹੋ ਗਏ, ਆਸ਼ਾਹੀਣ ਹੋ ਗਏ, ਲੋਕਾਂ ਨੇ ਰੋਣਾ ਸ਼ੁਰੂ ਕਰ ਦਿੱਤਾ। ਪਰ ਕਾਲਬ, ਜਦੋਂ ਅਸੀਂ ਗਿਣਤੀ ਦੀ ਕਿਤਾਬ ਤੇਰਾਂ ਅਧਿਆਏ ਉਹਦੇ ਤੀਹ ਵਚਨ ਨੂੰ ਪੜ੍ਹਦੇ ਹਾਂ, ਮੈਂ ਬੇਨਤੀ ਕਰਾਂਗਾ ਅਮਿਤ ਜੀ ਦੇ ਅੱਗੇ ਕਿ ਇਸ ਵਚਨ ਨੂੰ ਪੜ੍ਹਿਆ ਜਾਏ ਤੇ ਫਿਰ ਅਸੀਂ ਅਗਲੇ ਵਚ ਅਗਲੇ ਗੱਲ ਕਰਦੇ ਹਾਂ।
ਤਾਂ ਕਾਲੇਬ ਨੇ ਮੂਸਾ ਦੇ ਅੱਗੇ ਪ੍ਰਜਾ ਨੂੰ ਚੁੱਪ ਕਰਾਇਆ ਅਤੇ ਆਖਿਆ, ਜ਼ਰੂਰ ਅਸੀਂ ਉੱਪਰ ਜਾਈਏ ਅਤੇ ਉਸ ਦੇਸ਼ ਉੱਤੇ ਕਬਜ਼ਾ ਕਰੀਏ, ਕਿਉਂ ਜੋ ਅਸੀਂ ਉਹਦੇ ਉੱਤੇ ਕਬਜ਼ਾ ਕਰ ਸਕਦੇ ਹਾਂ।
ਸੋ ਕਾਲਬ ਕਹਿ ਰਿਹਾ ਕਿ ਜ਼ਰੂਰ ਅਸੀਂ ਉਸ ਦੇਸ਼ ਦੇ ਵਿੱਚ ਜਾਈਏ ਤੇ ਉਹਦੇ ਉੱਤੇ ਕਬਜ਼ਾ ਕਰੀਏ, ਕਿਉਂਕਿ ਅਸੀਂ ਉਹਦੇ ਉੱਤੇ ਕਬਜ਼ਾ ਕਰ ਸਕਦੇ ਹਾਂ। ਜਦ ਇਹ ਦਸ ਲੋਕ ਜਿਹੜੇ ਡੈਫੀਨੇਟਲੀ ਬਾਰਾਂ ਦੇ ਵਿੱਚੋਂ ਜੇ ਕੈਲਕੂਲੇਸ਼ਨ ਕੀਤੀ ਜਾਏ ਤੇ ਬੜੀ ਵੱਡੀ ਮੈਜੋਰਿਟੀ ਦੇ ਵਿੱਚ ਨੇ, ਔਰ ਇਹਨਾਂ ਦੇ ਨਾਲ ਇਸਰਾਈਲ ਦੀ ਸਾਰੀ ਪਰਜਾ ਵੀ ਰਲ ਗਈ। ਉਹਨਾਂ ਨੇ ਕਿਹਾ ਕਿ ਇਹ ਨਹੀਂ ਹੋ ਸਕਦਾ, ਖੁਦਾਵੰਦ ਇਹ ਕੰਮ ਨਹੀਂ ਕਰ ਸਕਦਾ। ਹਾਲਾਂਕਿ ਉਹਨਾਂ ਨੇ ਖੁਦਾਵੰਦ ਦੇ ਬੜੇ ਵੱਡੇ ਕੰਮ ਪਹਿਲਾਂ ਵੀ ਆਪਣੀ ਜ਼ਿੰਦਗੀ 'ਚ ਹੁੰਦੇ ਹੋਏ ਦੇਖੇ ਸੀਗੇ, ਪਰ ਕਾਲਬ ਨੇ ਇਸ ਗੱਲ ਨੂੰ ਕਿਹਾ ਕਿ ਨਹੀਂ, ਮੇਰਾ ਖੁਦਾ ਇਹ ਕਰ ਸਕਦਾ ਹੈ। ਸੋ ਕਾਲਬ ਇੱਥੇ ਸਕਾਰਾਤਮਕਤਾ ਔਰ ਵਿਸ਼ਵਾਸ ਦੀ ਇੱਕ ਬੜੀ ਵੱਡੀ ਮਿਸਾਲ ਸਾਡੇ ਸਾਹਮਣੇ ਦੇ ਰਿਹਾ। ਜਦੋਂ ਤੁਹਾਡੀ ਜ਼ਿੰਦਗੀ 'ਚ ਜਾਂ ਮੇਰੀ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹੇ ਪਲ ਆਉਂਦੇ ਨੇ, ਜਦੋਂ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਇਹ ਕੰਮ ਨਹੀਂ ਹੋ ਸਕਦਾ, ਹੋ ਸਕਦਾ ਤੁਹਾਡੀ ਜੀਵਨ ਦੇ ਵਿੱਚ ਕੁਝ ਲੋਕਾਂ ਨੇ, ਕੁਝ ਸਿਆਣੇ ਲੋਕਾਂ ਨੇ ਜਿਹੜੇ ਇਹਨਾਂ ਦਸ ਲੋਕਾਂ ਦੀ ਤਰ੍ਹਾਂ ਹਨ, ਕਿਹਾ ਹੋਏ ਕਿ ਨਹੀਂ ਜੀ, ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਕੰਮ ਨਹੀਂ ਹੋ ਸਕਦਾ, ਖੁਦਾਵੰਦ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਕੰਮ ਨਹੀਂ ਕਰ ਸਕਦਾ। ਤੇ ਇੱਕ ਚੰਗੀ ਸਿੱਖਣ ਵਾਲੀ ਗੱਲ ਇਹ ਹੈ ਕਿ ਅਸੀਂ ਕੈਲਬ ਦੀ ਤਰ੍ਹਾਂ ਆਪਣੇ ਵਿਸ਼ਵਾਸ ਨੂੰ ਜਿਉਂਦੇ ਪਰਮੇਸ਼ਰ ਦੇ ਉੱਤੇ ਬਣਾਈ ਰੱਖੀਏ ਕਿ ਨਹੀਂ, ਜੇ ਮੇਰਾ ਖੁਦਾ ਚਾਹੇ ਤੇ ਉਹ ਕਰ ਸਕਦਾ। ਤੇ ਧਿਆਨ ਦਿਓ, ਜਿਨ੍ਹਾਂ ਲੋਕਾਂ ਨੇ ਕਿਹਾ ਸੀ ਕਿ ਖੁਦਾ ਨਹੀਂ ਕਰ ਸਕਦਾ, ਉਹਨਾਂ ਲੋਕਾਂ ਦੇ ਲਈ ਖੁਦਾ ਨੇ ਨਹੀਂ ਕੀਤਾ। ਉਹ ਲੋਕਾਂ ਦੇ ਵਿੱਚੋਂ ਇੱਕ ਵੀ ਵਿਅਕਤੀ ਕਨਾਨ ਦੇਸ਼ ਦੇ ਵਿੱਚ ਨਹੀਂ ਗਿਆ। ਤੇ ਜਿਹਨੇ ਕਿਹਾ ਕਿ ਖੁਦਾ ਕਰ ਸਕਦਾ, ਖੁਦਾ ਕਹਿ ਰਿਹਾ ਮੈਂ ਉਹਨੂੰ ਤੇ ਉਹਦੇ ਅੰਸ਼ ਨੂੰ, ਉਹਦੀ ਸੰਤਾਨ ਨੂੰ ਉੱਥੇ ਲੈ ਕੇ ਜਾਵਾਂਗਾ। ਉਹ ਅਸੀਂ ਪੜ੍ਹੀਏ ਗਿਣਤੀ ਦੀ ਕਿਤਾਬ ਚੌਦਾਂ ਅਧਿਆਏ ਤੇ ਉਹਦਾ ਚੌਵੀ ਵਚਨ, ਕਿਰਪਾ ਕਰਕੇ ਇਹਨੂੰ ਪੜ੍ਹਿਆ ਜਾਏ।
ਪਰ ਮੇਰਾ ਸੇਵਕ ਕਾਲੇਬ, ਉਸ ਦੀ ਅੰਸ਼ ਇਸ ਉੱਤੇ ਕਬਜ਼ਾ ਕਰੇਗੀ।
Thank you. ਸੋ ਇੱਥੇ ਖੁਦਾਵੰਦ ਮੂਸਾ ਨੂੰ ਕਹਿ ਰਿਹਾ ਕਿ ਜਿਨ੍ਹਾਂ ਲੋਕਾਂ ਨੇ ਵਿਸ਼ਵਾਸ ਨਹੀਂ ਕੀਤਾ, ਉਹਨਾਂ ਲੋਕਾਂ ਨੂੰ ਉੱਥੇ ਜਾਣ ਦਾ ਕੋਈ ਅਧਿਕਾਰ ਨਹੀਂ ਆ, ਉਹ ਲੋਕ ਉੱਥੇ ਨਹੀਂ ਜਾਣਗੇ। ਪਰ ਉਹ ਕਹਿ ਰਿਹਾ ਕਿ ਜਿਹਨੇ ਵਿਸ਼ਵਾਸ ਕੀਤਾ, ਜਿਹਨੇ ਵਿਸ਼ਵਾਸ ਦੇ ਸ਼ਬਦ ਬੋਲੇ ਨੇ, ਉਹ ਤੇ ਉਹਦੀ ਸੰਤਾਨ। ਸੋ ਅਗਲੀ ਗੱਲ ਅਸੀਂ ਇੱਥੇ ਇਹ ਸਿੱਖਦੇ ਹਾਂ ਕਿ ਜੇ ਅਸੀਂ ਵਿਸ਼ਵਾਸ ਕਰਦੇ ਹਾਂ ਤੇ ਵਿਸ਼ਵਾਸ ਭਰੇ ਸ਼ਬਦਾਂ ਦੀ ਹਮੇਸ਼ਾ ਗੱਲ ਕਰਦੇ ਹਾਂ, ਨੈਗੇਟਿਵਿਟੀ ਨੂੰ ਛੱਡ ਕੇ ਵਿਸ਼ਵਾਸ ਦੇ ਨਾਲ ਪੋਜ਼ਿਟਿਵਿਟੀ ਦੇ ਵਿੱਚ ਆਉਂਦੇ ਹਾਂ, ਤੇ ਖੁਦਾਵੰਦ ਸਾਨੂੰ ਤੇ ਬਰਕਤ ਦੇਵੇਗਾ ਹੀ, ਨਾਲ ਸਾਡੇ ਆਸ-ਪਾਸ ਦੇ ਲੋਕਾਂ ਨੂੰ, ਖਾਸ ਕਰਕੇ ਸਾਡੀ ਸੰਤਾਨ ਨੂੰ ਖੁਦਾਵੰਦ ਬਰਕਤ ਦੇਵੇਗਾ। ਪਰ ਉਹਦੇ ਲਈ ਇੱਕ ਅਗਲੀ ਗੱਲ ਜਿਹੜੀ ਹੈ ਉਹ ਪਲੀਜ਼ ਪੜ੍ਹਿਓ ਉਹਨੂੰ।
ਇਸ ਲਈ ਕਿ ਉਹਦੇ ਵਿੱਚ ਹੋਰ ਮਜਾਜ ਹੈ।
ਪਰਮੇਸ਼ਰ ਦਾ ਵਚਨ ਕਹਿ ਰਿਹਾ ਇੱਥੇ, ਪਰ ਖੁਦਾਵੰਦ ਮੂਸਾ ਨੂੰ ਕਹਿ ਰਿਹਾ ਇਸ ਲਈ ਕਿ ਉਹਦੇ ਵਿੱਚ, ਅਰਥਾਤ ਕਾਲਬ ਦੇ ਵਿੱਚ, ਕਾਲੇਬ ਦੇ ਵਿੱਚ ਇੱਕ ਹੋਰ ਹੀ ਮਜਾਜ ਹੈ। ਅੰਗਰੇਜ਼ੀ ਭਾਸ਼ਾ ਦੇ ਵਿੱਚ ਲਿਖਿਆ he has a different spirit. Hindi ਭਾਸ਼ਾ ਦੇ ਵਿੱਚ ਲਿਖਿਆ ਉਸਕੇ ਅੰਦਰ ਇੱਕ ਔਰ ਹੀ ਆਤਮਾ ਹੈ। ਉਹਦਾ ਮਤਲਬ ਕਿ ਜਿਵੇਂ ਲੋਕੀ ਸੋਚਦੇ ਸੀ, ਜਿਵੇਂ ਦੂਸਰੇ ਲੋਕ ਸਿਰਫ ਆਪਣੀਆਂ ਆਤਮਿਕ ਅੱਖਾਂ ਦੇ ਨਾਲ ਨਾ ਵੇਖ ਕੇ ਦੁਨਿਆਵੀ ਅੱਖਾਂ ਦੇ ਨਾਲ ਵੇਖਦੇ ਸੀ, ਕਾਲਬ ਜਿਹੜਾ ਸੀ ਉਹ ਵਿਸ਼ਵਾਸ ਦੀਆਂ ਅੱਖਾਂ ਦੇ ਨਾਲ ਚੀਜ਼ਾਂ ਨੂੰ ਵੇਖਦਾ ਸੀ। ਸੋ ਜੇ ਅਸੀਂ ਬਰਕਤ ਲੈਣਾ ਚਾਹੁੰਦੇ ਹਾਂ ਤੇ ਸਾਡੀ ਸੋਚ ਅਲੱਗ ਹੋਣੀ ਚਾਹੀਦੀ ਆ। ਸਾਡੀ ਸੋਚ ਦੁਨੀਆ ਦੀਆਂ ਚੀਜ਼ਾਂ ਦੇ ਉੱਤੇ ਟਿਕੀ ਹੋਈ ਨਹੀਂ ਹੋਣੀ ਚਾਹੀਦੀ ਔਰ ਖਾਸ ਕਰਕੇ ਨਕਾਰਾਤਮਕਤਾ ਦੇ ਨਾਲ ਭਰੀ ਹੋਣੀ ਨਹੀਂ ਹੋਣੀ ਚਾਹੀਦੀ ਕਿ ਖੁਦਾਵੰਦ ਇਸ ਕੰਮ ਨੂੰ ਨਹੀਂ ਕਰ ਸਕਦਾ। ਸਾਡੀ ਸੋਚ ਇਹ ਹੋਣੀ ਚਾਹੀਦੀ ਆ ਕਿ ਨਹੀਂ, ਖੁਦਾਵੰਦ ਇਸ ਕੰਮ ਨੂੰ ਕਰ ਸਕਦਾ। ਜੇ ਅਸੀਂ ਵਿਸ਼ਵਾਸ ਕਰਾਂਗੇ ਤੇ ਮੇਰਾ ਪ੍ਰਭੂ ਜਿਹੜੀ ਉਹਦੀ ਇੱਛਾ ਵਾ ਉਹ ਇਸ ਕੰਮ ਨੂੰ ਕਰ ਸਕਦਾ। ਖਾਸ ਕਰਕੇ ਕਿਉਂਕਿ ਖੁਦਾਵੰਦ ਨੇ ਪਹਿਲਾਂ ਹੀ ਉਹਨਾਂ ਦੇ ਨਾਲ ਵਾਅਦਾ ਕੀਤਾ ਹੋਇਆ ਸੀ ਕਿ ਮੈਂ ਤੁਹਾਨੂੰ ਕਨਾਨ ਦੀ ਧਰਤੀ ਤੋਹਫੇ ਦੇ ਵਿੱਚ ਦਵਾਂਗਾ। ਖੁਦਾ ਨੇ ਇਹ ਵਾਅਦਾ ਕੀਤਾ ਸੀ ਤੇ ਕਾਲਬ ਨੂੰ ਖੁਦਾ ਦੇ ਵਾਅਦਿਆਂ ਦੇ ਉੱਤੇ ਪੂਰੀ ਤਰ੍ਹਾਂ ਭਰੋਸਾ ਸੀਗਾ। ਇੱਕ ਹੋਰ ਗੱਲ ਅਸੀਂ ਸਿੱਖਦੇ ਹਾਂ ਕਿ ਜਦੋਂ ਕਾਲਬ ਨੇ ਇਹਨਾਂ ਸਾਰੇ ਸਮੇਂ ਨੂੰ ਬਿਤਾ ਲਿਆ, ਅਗਲਾ ਸਮਾਂ ਆ ਗਿਆ, ਯਹੋਸ਼ੂਆ ਦੀ ਲੀਡਰਸ਼ਿਪ ਆ ਗਈ, ਅਗਵਾਈ ਆ ਗਈ, ਮੂਸਾ ਖੁਦਾਵੰਦ ਦੇ ਕੋਲ ਚਲਾ ਗਿਆ, ਪ੍ਰਭੂ ਦੇ ਵਿੱਚ ਸੌਂ ਗਿਆ। ਤੇ ਉਸ ਤੋਂ ਬਾਅਦ ਯਹੋਸ਼ੂਆ ਦੀ ਕਿਤਾਬ ਚੌਦਾਂ ਅਧਿਆਏ ਉਹਦੇ ਸੱਤ ਵਚਨ ਦੇ ਵਿੱਚ ਕਾਲਬ ਯਹੋਸ਼ੂਆ ਨੂੰ ਕੁਝ ਬੜੀਆਂ ਅਦਭੁਤ ਗੱਲਾਂ ਕਰ ਰਿਹਾ। ਮੈਂ ਚਾਹੁੰਦਾ ਕਿ ਉਹਨਾਂ ਨੂੰ ਵੀ ਅਸੀਂ ਪੜ੍ਹੀਏ, ਕਿਰਪਾ ਕਰਕੇ ਪੜ੍ਹਿਆ ਜਾਏ।
ਮੈਂ ਚਾਲੀਆਂ ਵਰ੍ਹਿਆਂ ਦਾ ਸਾਂ ਜਦ ਯਹੋਵਾ ਦੇ ਦਾਸ ਮੂਸਾ ਨੇ ਮੈਨੂੰ ਕਾਦੇਸ਼ ਬਰਨਿਆ ਤੋਂ ਉਸ ਦੇਸ਼ ਦਾ ਖੋਜ ਕੱਢਣ ਲਈ ਘੱਲਿਆ ਅਤੇ ਜਿਵੇਂ ਮੇਰੇ ਮਨ ਵਿੱਚ ਆਇਆ, ਮੈਂ ਉਹ ਖਬਰ ਉਹਨੂੰ ਦਿੱਤੀ।
ਹੂੰ ਹੂੰ
ਤਦ ਵੀ ਮੇਰੇ ਭਰਾਵਾਂ ਨੇ, ਜਿਹੜੇ ਮੇਰੇ ਨਾਲ ਉਤਾਂਹ ਗਏ, ਲੋਕਾਂ ਦੇ ਦਿਲਾਂ ਨੂੰ ਪਾਣੀਓਂ ਪਾਣੀ ਕਰ ਦਿੱਤਾ।
ਜੀ।
ਪਰ ਮੈਂ ਆਪਣੇ ਪਰਮੇਸ਼ਵਰ ਯਹੋਵਾ ਦੇ ਪਿੱਛੇ ਲੱਗਾ ਰਿਹਾ।
ਤਾਂ ਮੂਸਾ ਨੇ ਉਸੇ ਦਿਨ ਇਹ ਸਹੁੰ ਖਾਧੀ, ਭਾਈ ਜ਼ਰੂਰ ਇਹ ਧਰਤੀ ਜਿੱਥੇ ਦੀ ਤੇਰੇ ਪੈਰ ਲੰਘ ਗਏ, ਤੇਰੇ ਲਈ ਤੇਰੇ ਪੁੱਤਰਾਂ ਲਈ ਇਸ ਕਾਰਨ ਸਦਾ ਦੀ ਮਿਲਖ ਹੋਵੇਗੀ ਕਿ ਤੂੰ ਯਹੋਵਾ ਮੇਰੇ ਪਰਮੇਸ਼ਵਰ ਦੇ ਪਿੱਛੇ ਲੱਗਾ ਰਿਹਾ ਹੈ।
ਹੂੰ ਹੂੰ
ਹੁਣ ਵੇਖੋ, ਯਹੋਵਾ ਨੇ ਮੈਨੂੰ ਇਹ ਪੰਤਾਲੀ ਵਰ੍ਹੇ ਜਿਉਂਦਾ ਰੱਖਿਆ ਹੈ।
Thank you Amit ਜੀ। ਇੱਥੇ ਖੁਦਾਵੰਦ ਦਾ ਦਾਸ ਕਾਲੇਬ ਕਹਿ ਰਿਹਾ ਕਿ ਜਦੋਂ ਖੁਦਾ ਨੇ ਮੇਰੇ ਨਾਲ ਕਾਦੇਸ਼ ਬਰਨਿਆ ਦੇ ਵਿੱਚ ਵਾਅਦਾ ਕੀਤਾ ਸੀਗਾ, ਉਸ ਸਮੇਂ ਮੇਰੀ ਉਮਰ ਚਾਲੀ ਸਾਲਾਂ ਦੀ ਸੀ ਤੇ ਹੁਣ ਉਹ ਕਹਿ ਰਿਹਾ ਕਿ ਮੈਂ ਪਚਾਸੀ ਵਰਿਆਂ ਦਾ ਹੋ ਗਿਆ, ਮੇਰੀ ਉਮਰ ਪਚਾਸੀ ਸਾਲ ਹੋ ਗਈ ਤੇ ਪੰਤਾਲੀ ਸਾਲ, ਪੰਤਾਲੀ ਇਅਰਸ ਕਾਲੇਬ ਨੇ ਖੁਦਾਵੰਦ ਦੇ ਵਾਅਦੇ ਦੇ ਉੱਤੇ ਆਪਣੇ ਭਰੋਸੇ ਨੂੰ ਜਤਾਇਆ। ਇੱਕ ਵੀ ਵਾਰ ਅਸੀਂ ਖੁਦਾਵੰਦ ਦੇ ਵਚਨ ਦੇ ਵਿੱਚ ਉਹਨੂੰ ਖੁਦਾਵੰਦ ਦੇ ਖਿਲਾਫ ਬੁੜਬੁੜਾਉਂਦਾ ਹੋਇਆ ਨਹੀਂ ਵੇਖਦੇ, ਨਾ ਹੀ ਅਸੀਂ ਇਹ ਦੇਖਦੇ ਹਾਂ ਕਿ ਉਹਨੇ ਖੁਦਾ ਦੇ ਖਿਲਾਫ ਕੋਈ ਸ਼ਿਕਾਇਤ ਕੀਤੀ। ਜਦੋਂ ਮੂਸਾ ਨੇ ਯਹੋਸ਼ੂਆ ਨੂੰ ਅੱਗੇ ਲਿਆਂਦਾ ਖੁਦਾਵੰਦ ਦੇ ਕਹੇ ਅਨੁਸਾਰ, ਤਾਂ ਕਾਲਬ ਨੇ ਕਿਸੇ ਤਰ੍ਹਾਂ ਦੀ ਬਗਾਵਤ ਨਹੀਂ ਕੀਤੀ ਕਿ ਮੈਂ ਵੀ ਤੇ ਉਸੇ ਉਹਦੇ ਹੀ ਪੱਧਰ ਦਾ ਇੱਕ ਆਗੂ ਹਾਂ, ਮੈਨੂੰ ਅੱਗੇ ਕਿਉਂ ਨਹੀਂ ਲਿਆਂਦਾ ਗਿਆ। ਕਾਲਬ ਨੇ ਬੜੇ ਅਧੀਨਗੀ ਦੇ ਨਾਲ ਖੁਦਾਵੰਦ ਦੇ ਸਮੇਂ ਦਾ ਇੰਤਜ਼ਾਰ ਕੀਤਾ ਔਰ ਧਿਆਨ ਦੇ ਨਾਲ ਅਸੀਂ ਇੱਥੇ ਪੜ੍ਹਿਆ, ਸੁਣ ਲਿਓ, ਪੰਤਾਲੀ ਸਾਲ ਵਾਅਦਾ ਜਦੋਂ ਕੀਤਾ ਸੀ ਉਹ ਚਾਲੀ ਸਾਲਾਂ ਦਾ ਸੀ, ਹੁਣ ਉਹ ਪਚਾਸੀ ਸਾਲਾਂ ਦਾ ਹੋ ਗਿਆ। ਫਿਰ ਵੀ ਉਹਨੇ ਵਿਸ਼ਵਾਸ ਕੀਤਾ ਕਿ ਖੁਦਾ ਦੇ ਕਹੇ ਹੋਏ ਜਿਹੜੇ ਸ਼ਬਦ ਨੇ ਉਹ ਮੇਰੀ ਜ਼ਿੰਦਗੀ ਦੇ ਵਿੱਚ ਜ਼ਰੂਰ ਪੂਰੇ ਹੋਣਗੇ। ਕੀ ਅਸੀਂ ਇੰਨਾ ਧੀਰਜ ਖੁਦਾ ਦੇ ਪ੍ਰਤੀ ਵਿਖਾ ਸਕਦੇ ਹਾਂ? ਕੀ ਜੋ ਖੁਦਾ ਦੇ ਕੀਤੇ ਹੋਏ ਵਾਅਦੇ ਨੇ ਅਸੀਂ ਉਹਨਾਂ ਦੇ ਪ੍ਰਤੀ ਇੰਨੀ ਵਫਾਦਾਰੀ ਦਿਖਾ ਸਕਦੇ ਹਾਂ? ਕਾਲਬ ਸਾਨੂੰ ਸਿਖਾ ਰਿਹਾ ਕਿ ਖੁਦਾ ਦਾ ਕੀਤਾ ਹੋਇਆ ਕੋਈ ਵੀ ਵਾਅਦਾ ਕਦੀ ਵਿਅਰਥ ਨਹੀਂ ਹੁੰਦਾ, ਪਰ ਖੁਦਾ ਹਰ ਕੰਮ ਆਪਣੇ ਸਮੇਂ ਦੇ ਅਨੁਸਾਰ ਕਰਦਾ। ਮੈਂ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹਦੇ ਅਗਲੇ ਹਿੱਸੇ ਨੂੰ ਪੜ੍ਹਿਆ ਜਾਏ।
ਹੁਣ ਵੇਖੋ, ਯਹੋਵਾ ਨੇ ਮੈਨੂੰ ਇਹ ਪੰਤਾਲੀ ਵਰ੍ਹੇ ਜਿਉਂਦਾ ਰੱਖਿਆ ਹੈ, ਜਿਵੇਂ ਉਹ ਬੋਲਿਆ ਸੀ, ਅਰਥਾਤ ਉਸ ਵੇਲੇ ਤੋਂ ਜਦ ਯਹੋਵਾ ਨੇ ਮੂਸਾ ਨਾਲ ਇਹ ਗੱਲ ਕੀਤੀ ਅਤੇ ਇਜ਼ਰਾਈਲ ਉਜਾੜ ਦੇ ਵਿੱਚ ਦੀ ਤੁਰਿਆ ਜਾ ਰਿਹਾ ਸੀ। ਹੁਣ ਵੇਖੋ, ਮੈਂ ਅੱਜ ਪਚਾਸੀਆਂ ਵਰ੍ਹਿਆਂ ਦਾ ਹਾਂ। ਮੈਂ ਅਜੇ ਤੀਕ ਇੰਨਾ ਬਲਵੰਤ ਹਾਂ ਜਿੰਨਾ ਉਸ ਦਿਨ ਸਾਂ ਜਦ ਮੂਸਾ ਨੇ ਮੈਨੂੰ ਘੱਲਿਆ ਸੀ।
Thank you. ਇੱਥੇ ਲਿਖਿਆ ਹੋਇਆ ਕਿ ਜਿਸ ਦਿਨ ਮੂਸਾ ਨੇ ਮੈਨੂੰ ਘੱਲਿਆ, ਪਹਿਲਾਂ ਉਹ ਕਹਿ ਰਿਹਾ ਮੈਂ ਚਾਲੀ ਸਾਲਾਂ ਦਾ ਸੀਗਾ ਤੇ ਹੁਣ ਕਾਲਬ ਕਹਿ ਰਿਹਾ ਕਿ ਮੈਂ ਪਚਾਸੀ ਸਾਲਾਂ ਦਾ ਹਾਂ, ਪਰ ਮੇਰੇ ਅੰਦਰ ਉਹੀ ਬਲ ਆ, ਉਹੀ ਤਾਕਤ ਆ। ਅਗਲੇ ਵਚਨਾਂ ਨੂੰ ਪੜ੍ਹਨ ਦਾ ਜ਼ਿਆਦਾ ਸਮਾਂ ਸਾਡੇ ਕੋਲ ਨਹੀਂ ਆ, ਤੇ ਕਾਲਬ ਕਹਿ ਰਿਹਾ ਕਿ ਯਹੋਸ਼ੂਆ, ਜੋ ਵਾਅਦਾ ਖੁਦਾ ਨੇ ਮੇਰੇ ਨਾਲ ਕੀਤਾ ਸੀਗਾ, ਮੈਂ ਉਸ ਵਾਅਦੇ ਨੂੰ ਲੈਣ ਦੇ ਲਈ ਇਸ ਸਮੇਂ ਵੀ ਖੁਦਾ ਦੀ ਤਾਕਤ ਦੇ ਨਾਲ ਆਪਣੇ ਆਪ ਨੂੰ ਬਲਵੰਤ ਮਹਿਸੂਸ ਕਰ ਰਿਹਾ, ਤੇ ਕਹਿ ਰਿਹਾ ਕਿ ਮੈਂ ਉਸ ਪਹਾੜੀ ਦੇ ਉੱਤੇ ਜਾਵਾਂਗਾ ਤੇ ਉਸ ਇਲਾਕੇ ਦੇ ਉੱਤੇ ਜਿਹੜਾ ਖੁਦਾ ਨੇ ਮੈਨੂੰ ਦੇਣ ਦਾ ਵਾਅਦਾ ਕੀਤਾ, ਮੈਂ ਉਸ ਉੱਤੇ ਕਬਜ਼ਾ ਕਰਾਂਗਾ। ਜਰਾ ਸੋਚੋ, ਕਾਲਬ ਇਸ ਸਮੇਂ ਪਚਾਸੀ ਸਾਲਾਂ ਦਾ ਬਜ਼ੁਰਗ ਹੈ। ਉਹ ਯਹੋਸ਼ੂਆ ਦੇ ਕੋਲੋਂ ਇੱਕ ਆਰਾਮਦਾਇਕ ਜ਼ਿੰਦਗੀ ਦੀ ਮੰਗ ਕਰ ਸਕਦਾ ਸੀ, ਉਹ ਇੱਕ ਆਰਾਮਦਾਇਕ ਜਗ੍ਹਾ ਦੀ ਮੰਗ ਕਰ ਸਕਦਾ ਸੀ, ਪਰ ਉਹਨੇ ਮੰਗ ਕੀਤੀ ਕਿ ਮੈਂ ਜਾਵਾਂਗਾ ਔਰ ਮੈਂ ਲੜਾਂਗਾ। ਕਈ ਵਾਰੀ ਸਾਨੂੰ ਆਪਣੇ ਵਾਅਦਿਆਂ ਨੂੰ ਪ੍ਰਾਪਤ ਕਰਨ ਦੇ ਲਈ ਕਈ ਤਰ੍ਹਾਂ ਦੀਆਂ ਲੜਾਈਆਂ ਲੜਨੀਆਂ ਪੈਂਦੀਆਂ ਨੇ। ਉਹ ਲੜਾਈਆਂ ਅਸੀਂ ਕਿਸੇ ਸਰੀਰਕ ਤੌਰ ਤੇ ਨਹੀਂ ਲੜਨੀਆਂ। ਉਹ ਲੜਾਈ ਹੈਗੀ ਵਿਸ਼ਵਾਸ ਦੀ ਲੜਾਈ, ਉਹ ਲੜਾਈ ਹੈਗੀ ਆ ਪ੍ਰਾਰਥਨਾ ਕਰਨ ਦੀ ਲੜਾਈ, ਉਹ ਲੜਾਈ ਹੈਗੀ ਆ ਵਿਸ਼ਵਾਸ ਵਿੱਚ ਬਣੇ ਰਹਿਣ ਦੀ ਲੜਾਈ, ਉਹ ਲੜਾਈ ਹੈਗੀ ਆ ਵਾਅਦਿਆਂ ਦੇ ਉੱਤੇ ਈਮਾਨ ਲਿਆਉਣ ਦੀ ਲੜਾਈ। ਤੇ ਕਾਲਬ ਨੇ ਉਸ ਲੜਾਈ ਨੂੰ ਲੜਿਆ ਔਰ ਉਹਨੇ ਪਚਾਸੀ ਵਰਿਆਂ ਦੇ ਵਿੱਚ ਵੀ ਉਸ ਜੰਗ ਨੂੰ ਜਿੱਤਿਆ ਔਰ ਜੋ ਖੁਦਾ ਨੇ ਵਾਅਦਾ ਕੀਤਾ ਸੀ, ਉਹ ਉਹਨੂੰ ਮਿਲ ਗਿਆ। ਜਦੋਂ ਅਸੀਂ ਯਹੋਸ਼ੂਆ ਦੀ ਕਿਤਾਬ ਪੰਦਰਾਂ ਅਧਿਆਇ ਤੇ ਉਹਦੇ ਚੌਦਾਂ ਵਚਨ ਨੂੰ ਦੇਖਦੇ ਹਾਂ, ਤੇ ਉੱਥੇ ਲਿਖਿਆ ਆਇਆ ਕਿ ਕਾਲਬ ਨੇ ਵੱਡੇ ਵੱਡੇ ਜਿਹੜੇ ਦਾਨਵ ਸੀ, ਜਿਨ੍ਹਾਂ ਦੇ ਕੋਲੋਂ ਇਹ ਦਸ ਲੋਕ ਡਰ ਕੇ ਆ ਗਏ ਸੀ ਕਿ ਅਸੀਂ ਉਹਨਾਂ ਦੇ ਸਾਹਮਣੇ ਟਿੱਡਿਆਂ ਦੀ ਤਰ੍ਹਾਂ ਲੱਗਦੇ ਹਾਂ, ਕਾਲਬ ਨੇ ਉਹਨਾਂ ਸਾਰਿਆਂ ਨੂੰ ਹਰਾਇਆ। ਪੜ੍ਹ ਕੇ ਦੇਖਿਓ ਪਲੀਜ਼।
ਤਾਂ ਕਾਲੇਬ ਨੇ ਉੱਥੋਂ ਅਨਾਕ ਦੇ ਪੁੱਤਰਾਂ ਨੂੰ ਕੱਢ ਦਿੱਤਾ, ਅਰਥਾਤ ਸੈਸੈ, ਅਹੀਮਾਨ ਅਤੇ ਤਲਮੈ ਅਨਾਕ ਦੀ ਅੰਸ਼ ਨੂੰ।
ਇਹ ਉਹ ਦਾਨਵ ਸੀਗੇ ਜਿਨ੍ਹਾਂ ਦਾ ਸਾਈਜ਼ ਐਕਸਟਰਾਆਰਡੀਨਰੀ ਤਰੀਕੇ ਦੇ ਨਾਲ ਬਹੁਤ ਵੱਡਾ ਸੀਗਾ। ਗੋਲੀਅਤ ਦੇ ਬਾਰੇ ਵੀ ਅਸੀਂ ਬਾਈਬਲ ਦੇ ਵਿੱਚੋਂ ਪੜ੍ਹਦੇ ਹਾਂ। ਸੋ ਇੱਥੇ ਜ਼ਿਕਰ ਆ ਕਿ ਇਹ ਇੱਕ ਦਾਨਵ ਨਹੀਂ ਸੀ, ਤਿੰਨ ਲੋਕ ਸੀ ਜਿਨ੍ਹਾਂ ਨੂੰ ਕਾਲਬ ਨੇ ਕੱਢ ਦਿੱਤਾ ਔਰ ਉਸ ਲੜਾਈ ਨੂੰ ਜਿੱਤਿਆ। ਸੋ ਕਾਲਬ ਦੇ ਕੋਲੋਂ ਅਸੀਂ ਕਿੰਨੀਆਂ ਚੀਜ਼ਾਂ ਨੂੰ ਸਿੱਖਦੇ ਹਾਂ ਕਿ ਸਾਡਾ ਬੈਕਗ੍ਰਾਉਂਡ ਕੋਈ ਵੀ ਹੋਵੇ, ਜੇ ਅਸੀਂ ਵਿਸ਼ਵਾਸ ਦੇ ਵਿੱਚ ਬਣੇ ਰਵਾਂਗੇ ਤੇ ਖੁਦਾ ਸਾਨੂੰ ਉੱਚੀਆਂ ਬੁਲੰਦੀਆਂ ਤੱਕ ਲੈ ਕੇ ਜਾ ਸਕਦਾ। ਦੂਸਰੀ ਗੱਲ ਅਸੀਂ ਇਹ ਸਿੱਖੀ ਕਿ ਜਦੋਂ ਬਾਕੀ ਦੇ ਲੋਕ ਨਕਾਰਾਤਮਕਤਾ ਬੋਲ ਰਹੇ ਹੋਣ ਤੇ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਵਿਸ਼ਵਾਸ ਵਿੱਚੋਂ ਨਿਕਲਣ ਵਾਲੀ ਸਕਾਰਾਤਮਕਤਾ ਦੇ ਨਾਲ ਭਰੇ ਰਹਿਣਾ ਚਾਹੀਦਾ। ਤੀਸਰੀ ਗੱਲ ਅਸੀਂ ਇਹ ਸਿੱਖੀ ਕਿ ਜੇ ਅਸੀਂ ਵਿਸ਼ਵਾਸ ਕਰਾਂਗੇ ਤੇ ਖੁਦਾ ਸਾਡੀ ਸੰਤਾਨ ਨੂੰ ਵੀ ਬਰਕਤ ਦੇਵੇਗਾ। ਚੌਥੀ ਗੱਲ ਅਸੀਂ ਇਹ ਸਿੱਖੀ ਕਿ ਸਾਨੂੰ ਖੁਦਾਵੰਦ ਦੇ ਵਿੱਚ ਅਲੱਗ ਹੋਣਾ ਪਵੇਗਾ। ਜਿਵੇਂ ਖੁਦਾ ਨੇ ਕਿਹਾ, ਉਹਦੇ ਅੰਦਰ ਇੱਕ ਅਲੱਗ ਆਤਮਾ, ਸਾਨੂੰ ਬਾਕੀਆਂ ਨਾਲੋਂ ਆਪਣੀ ਸੋਚ ਅਲੱਗ ਵੱਖਰੀ ਰੱਖਣੀ ਪਵੇਗੀ। ਤੇ ਅਗਲੀ ਗੱਲ ਅਸੀਂ ਇਹ ਸਿੱਖੀ ਕਿ ਖੁਦਾ ਦੇ ਵਾਅਦਿਆਂ ਦੇ ਉੱਤੇ ਅਸੀਂ ਲਗਾਤਾਰ ਈਮਾਨ ਲਿਆਉਣਾ, ਈਮਾਨ ਦੇ ਵਿੱਚ ਬਣੇ ਰਹਿਣਾ ਔਰ ਖੁਦਾਵੰਦ ਦੇ ਜਿਹੜੇ ਵਾਅਦੇ ਨੇ, ਉਹਨਾਂ ਨੂੰ ਅਸੀਂ ਪ੍ਰਾਰਥਨਾ ਦੇ ਦੁਆਰਾ, ਵਿਸ਼ਵਾਸ ਦੇ ਦੁਆਰਾ, ਆਸ਼ਾ ਦੇ ਦੁਆਰਾ ਜਿੱਤਣਾ। ਖੁਦਾਵੰਦ ਇਹਨਾਂ ਵਚਨਾਂ ਦੇ ਨਾਲ ਤੁਹਾਨੂੰ ਬਹੁਤ ਸਾਰੀ ਬਰਕਤ ਦੇ। ਸਭਨਾਂ ਨੂੰ ਜੈ ਮਸੀਹ ਦੀ। God bless you. Thank you.